ਚੱਲ ਭਾਈ, ਇਹ ਉੱਪਰਲਾ ਬਲਦ ਜੀ ਬੱਗਾ, ਸਰਦਾਰ ਸੋਨੀਵਾਲ USA Bachhauri, ਬਾਈ ਬੇਦਰੀ ਬੱਲ ਬਛੌੜੀ, ਪ੍ਰਭੂ ਨਰੰਗਾਬਾਦ ਕੈਨੇਡਾ, ਸਰਦਾਰ ਬਲਵੀਰ ਸਿੰਘ ਜੀ ਬੱਲ ਬਛੌੜੀ, ਸਰਦਾਰ ਧੰਨਾ ਸਿੰਘ ਜੀ ਬੱਲ ਬਛੌੜੀ। ਇਹ ਅੰਦਰਲਾ ਜੀ ਕਾਲਾ ਸ਼ੰਕਰ ਸਿੰਘ ਬੋਨੀ, ਹੁਸਨ ਸਿੰਘ ਬੋਨੀ, ਜਿੰਦੋ ਕੈਨੇਡਾ। ਇਹ ਵੀ ਬਲਦ ਬਾਈ ਜੀ 24 ਬਰੇ ਸਿੱਧੇ ਹੋਏ ਐ। ਅੱਪਾ, ਲਓ ਜੀ, ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ। ਉੱਡਦੀ ਧੂੜ ਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਏ ਆ 50 ਸੈਕਿੰਡ 82 ਪੁਆਇੰਟ ਬਈ, 50 82।